ਵੱਡਾ ਸਾਹਿਬ ਅਗਮ ਅਥਾਹ, ਕਿਉ ਮਿਲੀਐ ਪ੍ਰਭ ਬੇਪਰਵਾਹ। ਕਾਟ ਸਿਲਕ ਜਿਸ ਮਾਰਗ ਪਾਏ, ਸੋ ਵਿੱਚ ਸੰਗਤ ਵਾਸਾ ਪਾਈਂਦਾ। ਹੁਕਮ ਬੂਝੈ ਸੋ ਸੇਵਕ ਕਹੀਐ, ਬੁਰਾ ਭਲਾ ਦੋਏ ਸਮਸਰ ਸਹੀਐ। ਹਉਮੈ ਜਾਏ ਤਾਂ ਏਕੋ ਬੂਝੈ, ਸੋ ਗੁਰਮੁਖ ਸਹਿਜ ਸਮਾਈਦਾ। ਹਰ ਕੇ ਭਗਤ ਸਦਾ ਸੁਖ ਵਾਸੀ, ਬਾਲ ਸੁਭਾਈ ਅਤੀਤ ਉਦਾਸੀ। ਅਨਕ ਰੰਗ ਕਰਹਿ ਬਹੁ ਭਾਤੀ, ਜਿਉ ਪਿਤਾ ਪੂਤ ਲੜਾਈਦਾ। ਆਗਮ ਅਗੋਚਰ ਕੀਮਤ ਨਹੀਂ ਪਾਈ, ਤਾ ਮਿਲੀਐ ਜਾਂ ਲਏ ਮਿਲਾਈ। ਗੁਰਮੁਖ ਪ੍ਰਗਟ ਭਇਆ ਤਿਨ ਜਨ ਕੋ, ਜਿਨ ਧੁਰ ਮਸਤਕ ਲੇਖ ਲਿਖਾਈਦਾ। ਤੂੰ ਆਪੇ ਕਰਤਾ ਕਾਰਨ ਕਰਨਾ, ਸ੍ਰਿਸ਼ਟੋ ਪਾਏ ਧਰੀ ਸਭ ਧਰਨਾ। ਜਨ ਨਾਨਕ ਸਰਨ ਪਿਆ ਹਰ ਦੁਆਰੈ, ਹਰ ਭਾਵੈ ਲਾਜ ਰਖਾਈਦਾ। ਮਾਰੂ ਸੋਲਹੇ ਮਹੱਲਾ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦ, ਜੋ ਦਿਸੈ ਸੋ ਏਕੋ ਤੂ ਹੈ। ਬਾਣੀ ਤੇਰੀ ਸ਼ਰਵਣ ਸੁਣੀਐ, ਦੂਜੀ ਅਵਰ ਨਾ ਜਪ ਸਕਾਈ। ਸਗਲ ਤੁਮਾਰੀ ਧਾਰਨਾ, ਆਪ ਚਿਤਾਰੇ ਆਪਣਾ ਕੀਆ, ਆਪੇ ਆਪ ਆਪ ਪ੍ਰਭ ਥੀਆ। ਆਪ ਉਪਾਏ ਰਚਿ ਉਨ ਪਸਾਰਾ, ਆਪੇ ਘਟ ਘਟ ਸਾਰਨਾ। ਇਕ ਉਪਾਏ ਬੜ ਦਰਬਾਰੀ, ਇਕ ਉਦਾਸੀ ਇਕ ਘਰ ਬਾਰੀ। ਇਕ ਭੂਖੇ ਇਕ ਤ੍ਰਿਪਤ ਅਘਾਈ, ਸਭ ਸੈ ਤੇਰਾ ਪਾਰਨਾ।
ਆਪੇ ਸਤ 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 ਸਾਚਾ, ਊਤ ਪੂਤ ਭਗਤਨ ਸੰਗ ਰਾਚਾ। ਆਪੇ ਗੁਪਤ ਆਪੇ ਹੈ ਪ੍ਰਗਟ, ਆਪਣਾ ਆਪ ਪਸਾਰਣਾ, ਸਦਾ ਸਦਾ ਸਦ ਹੋਵਣ ਹਾਰਾ। ਊਚਾ ਅਗਮ ਅਥਾਹੁ ਅਪਾਰਾ। ਊਣੇ ਭਰੇ ਭਰੇ ਪਰ ਊਣੇ, ਇਹ ਚਲਤ ਸੁਆਮੀ ਕੇ ਕਾਰਣਾ। ਮੁਖ ਸਲਾਹੀ ਸੱਚੇ ਸਾਹਾ, ਨੈਣੀ ਪੇਖਾ ਅਗਮ ਅਥਾਹਾ। ਕਰਨੀ ਸੁਨ ਸੁਨ ਮਨ ਤਨ ਹਰਿਆ, ਮੇਰੇ ਸਾਹਿਬ ਸਗਲ ਉਧਾਰਣਾ। ਕਰ ਕਰ ਵੇਖ ਹੈ ਕੀਤਾ ਆਪਣਾ, ਜੀ ਜੰਤ ਸੋਈ ਹੈ ਜਪਣਾ। ਆਪਣੀ ਕੁਦਰਤ ਆਪੇ ਜਾਣੈ, ਨਦਰੀ ਨਦਰ ਨਿਹਾਲਣਾ। ਸੰਤ ਸਭਾ ਜਹ ਬੈਸੈ ਪ੍ਰਭਾਸੇ, ਆਨੰਦ ਮੰਗਲ ਹਰ ਚਰਿਤ ਮਾਸੇ। ਗੁਣ ਗਾਵ ਹੈ ਅਨਹਦ ਤੁਨ ਬਾਣੀ, ਤਹ ਨਾਨਕ ਦਾਸ ਚਿਤਾਰਨਾ। ਆਵਣ ਜਾਣਾ ਸਭ ਚਲਤ ਤੁਮਾਰਾ, ਕਰ ਕਰ ਦੇਖੈ ਖੇਲ ਅਪਾਰਾ। ਆਪ ਉਪਾਇ ਪਾਵਣ ਹਾਰਾ, ਆਪਣਾ ਕੀਆ ਪਾਲਣਾ। ਸੁਣ ਸੁਣ ਜੀਵਾ ਸੋਇ ਤੁਮਾਰੀ, ਸਦਾ ਸਦਾ ਜਾਈ ਬਲਿਹਾਰੀ। ਦੁਇ ਕਰ ਜੋੜ ਸਿਮਰੋ ਦਿਨ ਰਾਤੀ, ਮੇਰੇ ਸੁਆਮੀ ਅਗਮ ਅਪਾਰਣਾ। ਤੁਧ ਬਿਨ ਦੂਜੇ ਕਿਸ ਸਾਲਾਹੀ, ਏਕੋ ਏਕ ਜਪੀ ਮਨ ਮਾਹੀ। ਹੁਕਮ ਬੂਝ ਜਨ ਭਏ ਨਿਹਾਲਾ, ਇਹ ਭਗਤਾ ਕੀ ਘਾਲਣਾ। ਗੁਰ ਉਪਦੇਸ ਜਪੀਐ ਮਨ ਸਾਚਾ, ਗੁਰ ਉਪਦੇਸ ਰਾਮ ਰੰਗ ਰਾਚਾ। ਗੁਰ ਉਪਦੇਸ ਟੁੱਟ ਹੈ ਸਭ ਬੰਧਨ, ਇਹੋ ਭਰਮ ਮੋਹ ਪਰ ਜਾਲਣਾ। ਜਹ ਰਾਖੈ ਸੋਏ ਸੁਖ ਥਾਨਾ, ਸਹਜੇ ਹੋਏ ਸੋਏ ਭਲ ਮਾਨਾ। ਬਿਨਸੇ ਬੈਰ ਨਾਹੀ ਕੋ ਬੈਰੀ, ਸਭ ਏਕੋ ਹੈ ਭਾਲਣਾ। ਡਰ ਚੁਕੇ ਬਿਨਸੇ ਅੰਧਿਆਰੇ, ਪ੍ਰਗਟ ਭਏ ਪ੍ਰਭ ਪੁਰਖ ਨਿਰਾਰੇ। ਆਪ ਛੋੜ ਪਏ ਸਰਨਾਈ, ਜਿਸ ਕਾ ਸਾਥ ਤਿਸ ਘਾਲਣਾ। ਐਸਾ ਕੋ ਬੜ ਭਾਗੀ ਆਇਆ, ਆਠ ਪਹਿਰ ਜਿਨ ਖਸਮ ਤੇ ਆਇਆ। ਤਿਸ ਜਨ ਕੈ ਸੰਗ ਤਰੈ ਸਭ ਕੋਈ, ਸੋ ਪਰਵਾਰ ਸਧਾਰਣਾ। ਇਹ ਬਖਸ਼ੀਸ ਖਸਮ ਤੇ ਪਾਵਾ, ਆਠ ਪਹਿਰ ਕਰ ਜੋੜ ਧਿਆਵਾ। ਨਾਮ ਜਪੇ ਨਾਮ ਸਹਿਜ ਸਮਾਵਾ, ਨਾਮ ਨਾਨਕ ਮਿਲੈ ਉਚਾਰਨਾ। ਮਾਰੂ ਮਹੱਲਾ ਪੰਜਵਾਂ। ਸੂਰਤ ਦੇਖਣਾ ਭੂਲ ਗਵਾਰਾ, ਮਿਥਨ ਮੁਹਾਰਾ ਝੂਠ ਪਸਾਰਾ। ਜਗ ਮਹਿ ਕੋਈ ਰਹਿ ਨ ਪਾਈ, ਨਿਹਚਲ ਏਕ ਨਾਰਾਇਣਾ। ਗੁਰ ਪੂਰੇ ਕੇ ਪਉ ਸਰਨਾਈ, ਮੋਹ ਸੋਗ ਸਭ ਭਰਮ ਮਿਟਾਈ। ਏਕੋ ਮੰਤਰ ਦ੍ਰਿੜਾਏ ਔਖਦ, ਸਚ ਨਾਮ ਰਿਦ ਗਾਇਣਾ। ਜਿਸ ਨਾਮੈ ਕੋ ਤਰਸੈ ਬੋ ਦੇਵਾ, ਸਗਲ ਭਗਤ ਜਾ ਕੀ ਕਰਦੇ ਸੇਵਾ। ਅਨਾਥਾ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਇਣਾ।
ਗੁਰਮੁਖ
ਹੋਰ ਦੁਆਰਾ ਕੋਈ ਨ ਸੂਝੈ, ਤ੍ਰੈ ਭਾਵਨ ਧਾਵੈ ਤਾਂ ਕਿਛੂ ਨਾ ਬੂਝੈ।
ਸੱਚੇ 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 ਪੀਰਾਂ ਸੱਚੇ ਖਾਨ
ਸਤਿਗੁਰ ਸਾਹੋ ਭੰਡਾਰ ਨਾਮ ਜਿਸ,
ਸੱਚੇ ਗੁਰੂ ਸੱਚੇ ਬਾਣੀ ਸੱਚੇ
ਇਹੋ ਰਤਨ ਤਿਸੈ ਤੇ ਪਾਇਣਾ।
ਪੂਰੇ
ਜਾ ਕੇ ਧੂਰ ਕਰੇ ਪੁਨੀਤਾ, ਸੁਰ ਨਰ ਦੇਵ।